ਸੋ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਮੈਨੂੰ ਸਮੇਂ-ਸਮੇਂ ਸਿਰ ਯਾਦ ਵੀ ਕਰਾਉਂਦੇ ਰਹਿਣਾਗਾ। ਸੋ ਆਪਾਂ ਨੇ ਇਹ ਕੰਮਾਂ ਦੀ ਸ਼ੁਰੂਆਤ ਕਰਨੀ ਹੈ ਬੜੀ ਜਲਦੀ। ਤੁਸੀਂ ਜਿਹੜਾ ਜੀ ਦਿੜਬੇ ਦੇ ਵਿੱਚ ਬਹੁਤ ਅੱਛੇ ਕਬੱਡੀ ਦੇ ਖਿਡਾਰੀ ਦੇਗੇ। ਸੋ ਹੁਣ ਆਪਾਂ ਗਿਆਰਾਂ ਗੇਮਾਂ ਦਾ ਜਿਹੜਾ ਇੰਡੋਰ ਸਟੇਡੀਅਮ ਹੋਊਗਾ, ਤਾਂ ਹੋਰਨਾਂ ਗੇਮਾਂ ਦੇ ਬੱਚੇ ਵੀ ਜਿਹੜੇ ਨੇ, ਮੈਂ ਸਮਝਦਾ ਸਾਡੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਓਲੰਪਿਕਸ ਤੱਕ ਦਿੜਬੇ ਦਾ ਨਾਮ, ਆਪਣੇ ਪਰਿਵਾਰ ਦਾ ਨਾਮ ਜਿਹੜਾ ਰੋਸ਼ਨ।
ਲੋ ਜੀ ਕੁਲਵੰਤ ਜੀ, ਹਾਂਜੀ, ਵਧਾਂਗੇ ਤਾਂ ਜੇ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਬ- ਤੁਸੀਂ ਬੜੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਦੀ ਇਸ ਇੰਪੋਰਟੈਂਟ ਕਾਰਵਾਈ ਨੂੰ ਕਵਰ ਕਰਨ ਲਈ ਪਹੁੰਚੇ ਹੋ। ਤੁਹਾਡਾ ਸਭ ਦਾ ਬਹੁਤ-ਬਹੁਤ ਸ਼ੁਕਰੀਆ। ਅੱਜ ਕਿਉਂਕਿ ਨਗਰ ਪੰਚਾਇਤ ਦਿੜ੍ਹਬਾ ਦੇ ਪਿਛਲੇ ਦਿਨੀਂ ਸਾਰੇ ਐਮਸੀ ਸਾਹਿਬਾਨ ਚੁਣੇ ਗਏ ਸੀ ਔਰ ਤੇਰਾਂ ਵਾਰਡਾਂ ਦੇ ਅੰਦਰ ਇਲੈਕਸ਼ਨ ਹੋਈ ਸੀਗੀ ਔਰ ਤੇਰਾਂ ਵਾਰਡਾਂ ਚੋਂ ਇੱਕ ਵਾਰਡ ਦੇ ਉੱਤੇ, ਲਗਭਗ ਦੋ ਵਾਰਡਾਂ ਸਹਿਮਤੀ ਹੋ ਚੁੱਕੀ ਸੀ, ਇੱਕ ਵਾਰਡ ਦੇ ਉੱਤੇ ਤਾਂ ਚਲੋ ਵੋਟਾਂ ਪਈਆਂ ਸੀ, ਪਰ ਲੇਕਿਨ ਲਗਭਗ ਗਿਆਰਾਂ ਵਾਰਡਾਂ ਦੇ ਉੱਤੇ ਵੋਟਾਂ ਪਈਆਂ ਸੀ ਕਿ ਦੋ ਵਾਰਡਾਂ ਦੀ ਸਹਿਮਤੀ ਦੀ ਜੇ ਗੱਲ ਕਰ ਰਿਹਾ ਮੈਂ ਤਾਂ ਤੇਰਾਂ ਵਾਰਡਾਂ ਦੀ ਜਿਹੜੀ ਚੋਣ ਪ੍ਰਕਿਰਿਆ ਸੀ ਉਹ ਮੁਕੰਮਲ ਹੋਈ ਸੀਗੀ। ਪ੍ਰਧਾਨਗੀ ਦੀ ਚੋਣ ਔਰ ਸਹੁੰ ਚੁੱਕ ਸਮਾਗਮ ਜਿਹੜਾ ਉਹ ਪੈਂਡਿੰਗ ਪਿਆ ਸੀ। ਅੱਜ ਨੋਟਿਸ ਕੱਢਿਆ ਗਿਆ। ਪਹਿਲਾਂ ਮਾਨਯੋਗ ਸਾਡੇ ਐਸਡੀਐਮ ਸਾਹਿਬਾਨ ਵੱਲੋਂ, ਜਿਹੜੇ ਕਿ ਪ੍ਰੈਜ਼ਾਈਡਿੰਗ ਅਫਸਰ ਨੇ, ਉਹਨਾਂ ਵੱਲੋਂ ਨੋਟਿਸ ਕੱਢਿਆ ਗਿਆ ਔਰ ਪ੍ਰਧਾਨਗੀ ਦੀ ਜਿਹੜੀ ਇਲੈਕਸ਼ਨ ਆ ਉਹ ਅੱਜ ਹੋਈ ਹੈਗੀ। ਸਭ ਤੋਂ ਪਹਿਲਾਂ ਸਾਰੇ ਐਮਸੀ ਸਾਹਿਬਾਨ ਨੇ ਆਪਣੀ ਸਹੁੰ ਖਾਧੀ ਹੈ, ਸੰਵਿਧਾਨ ਦੇ ਪ੍ਰਤੀ ਆਪਦੀ ਨਿਸ਼ਠਾ ਪ੍ਰਗਟ ਕੀਤੀ ਹੈਗੀ ਸਾਰਿਆਂ ਨੇ। ਸਹੁੰ ਚੁੱਕਣ ਤੋਂ ਬਾਅਦ ਪਹਿਲੀ ਜਿਹੜੀ ਪਲੇਠੀ ਮੀਟਿੰਗ ਹੋਈ ਆ, ਉਹਦੇ ਅੰਦਰ ਸਭ ਤੋਂ ਪਹਿਲਾ ਏਜੰਡਾ ਇਹੀ ਸੀਗਾ ਕਿ ਪ੍ਰਧਾਨਗੀ ਦੀ ਚੋਣ, ਵਾਈਸ ਪ੍ਰਧਾਨਗੀ ਦੀ ਚੋਣ ਜਿਹੜੀ ਆ ਉਹ ਹੋਣੀ ਸੀਗੀ ਔਰ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸਰਦਾਰ ਮਨਿੰਦਰ ਸਿੰਘ ਜੀ ਨੂੰ ਨਗਰ ਪੰਚਾਇਤ ਦਿੜ੍ਹਬਾ ਦਾ ਪ੍ਰਧਾਨ ਚੁਣਿਆ ਗਿਆ ਔਰ ਸਾਰਿਆਂ ਦੇ ਨੇ ਸਹਿਮਤੀ ਦੇ ਨਾਲ ਜਸਪ੍ਰੀਤ ਕੌਰ ਵਾਰਡ ਨੰਬਰ ਪੰਜ ਤੋਂ, ਜਿਹੜੇ ਅ, ਬਿਲਕੁਲ ਮੈਂ ਸਮਝਦਾ ਪਹਿਲਾਂ ਹੀ ਨਿਰਵਿਰੋਧ ਚੁਣੇ ਗਏ ਸੀ, ਜਿਨ੍ਹਾਂ ਤੇ ਪਹਿਲਾਂ ਹੀ ਸਰਬਸੰਮਤੀ ਹੋਈ ਸੀ, ਉਹਨਾਂ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ। ਸੋ ਮੈਂ ਦੋਨਾਂ ਵਿਅਕਤੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਸਾਰੇ ਸਾਡੇ ਐਮਸੀ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਜਿਨ੍ਹਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ, ਬੜੀ ਪਾਰਦਰਸ਼ਤਾ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਲੜੀ ਆ। ਸੋ ਇਹ ਰਿਜ਼ਲਟ ਹੋਇਆਗਾ ਕਿ ਵੱਡੀ ਜਿੱਤ ਪ੍ਰਾਪਤ ਹੋਈ ਹੈਗੀ। ਸੋ ਆਮ ਆਦਮੀ ਪਾਰਟੀ ਦਾ ਅੱਜ ਹਲਕਾ ਦਿੜ੍ਹਬਾ ਦੀ ਨਗਰ ਪੰਚਾਇਤ ਦਿੜ੍ਹਬਾ 'ਚ ਪ੍ਰਧਾਨ ਤੇ ਵਾਈਸ ਪ੍ਰਧਾਨ ਚੁਣੇ ਗਏ ਨੇ, ਦੋਨਾਂ ਨੂੰ ਮੁਬਾਰਕਬਾਦ। ਔਰ ਮੈਂ ਤਾਂ ਇਹੀ ਇਹਨਾਂ ਨੂੰ ਸਾਰੇ ਸਾਰੇ ਸਾਥੀਆਂ ਨੂੰ ਇੱਕੋ ਹੀ ਬੇਨਤੀ ਕੀਤੀ ਆ ਕਿ ਤੁਹਾਡਾ ਪੰਜ ਸਾਲ ਦਾ ਕਾਰ ਕਾਰਜਕਾਲ ਹੈਗਾ ਔਰ ਇਹਨਾਂ ਪੰਜਾਂ ਸਾਲਾਂ ਦੇ ਦੌਰਾਨ ਤੁਸੀਂ ਇਮਾਨਦਾਰੀ ਦੇ ਨਾਲ, ਪਾਰਦਰਸ਼ਤਾ ਦੇ ਨਾਲ, ਬਿਲਕੁਲ ਕਮਿਟਮੈਂਟ ਦੇ ਨਾਲ ਕੰਮ ਕਰਨਾਗਾ ਔਰ ਇਮਾਨਦਾਰੀ ਤੇ ਪਹਿਰਾ ਦੇਣਾਗਾ, ਕਿਉਂਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇੱਕੋ ਹੀ ਪਾਠ ਪੜ੍ਹਾਇਆ ਗਿਆ ਕਿ ਇਮਾਨਦਾਰੀ ਦੇ ਨਾਲ ਕੰਮ ਕਰੋ। ਸੋ ਉਸ ਦੇ ਉੱਤੇ ਚੱਲਣ ਦਾ ਇਹਨਾਂ ਨੂੰ ਪ੍ਰਣ ਇਹਨਾਂ ਨੇ ਲਿਆ ਗਾ ਤਾਂ ਕਿ ਪੰਜ ਸਾਲ ਨਗਰ ਪੰਚਾਇਤ ਦਿੜ੍ਹਬਾ ਦੇ ਅੰਦਰ ਰਹਿ ਕੇ ਕੰਮ ਕਰਨਾ ਔਰ ਜਿੰਨੇ ਸਾਰੇ ਐਮਸੀ ਸਾਹਿਬਾਨ ਨੇ ਵਾਅਦੇ ਕੀਤੇ ਨੇਗੇ ਜਾਂ ਇਲੈਕਸ਼ਨ ਦੇ ਦੌਰਾਨ ਅਸੀਂ ਵਾਅਦੇ ਕੀਤੇ ਨੇ, ਸਾਡੀ ਟੀਮ ਨੇ ਵਾਅਦੇ ਕੀਤੇ ਨੇਗੇ, ਉਹ ਇੱਕ ਇੱਕ ਕਰਕੇ ਸਾਰੇ ਵਾਅਦੇ ਅਸੀਂ ਪੂਰੇ ਕਰਾਂਗੇ। ਸਭ ਤੋਂ ਪਹਿਲਾ ਵਾਅਦਾ ਤਾਂ ਮੈਂ ਕਿਹਾ ਗਾ ਕਿ ਅਸੀਂ ਜੋ ਪਹਿਲਾਂ ਹੀ ਅਨਾਉਂਸ ਕੀਤਾ ਸੀਗਾ ਕਿ ਸਾਡਾ ਸਟੇਡੀਅਮ ਬਣਨਾਗਾ, ਇੰਡੋਰ ਸਟੇਡੀਅਮ ਬਣਨਾਗਾ, ਉਹਦਾ ਕੰਮ ਜਿਹੜਾ ਇਹਨਾਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਸਹਿਮਤੀ ਦਾ ਡੇਟ ਰੱਖੋ ਤਾਂ ਕਿ ਆਪਾਂ ਸਾਰੇ ਜਾਣੇ ਉਹਦੇ ਕੰਮ ਦੀ ਸ਼ੁਰੂਆਤ ਕਰ ਸਕੀਏ। ਇਹਦੇ ਨਾਲ ਹੀ ਜਿਹੜਾ ਸਾਡਾ ਸਾਡੇ ਸਾਰੇ ਜਿਹੜਾ ਗਰੀਬ ਭਾਈਚਾਰਾ ਗਾ, ਦਲਿਤ ਭਾਈਚਾਰਾ ਗਾ, ਐਸਸੀ ਭਾਈਚਾਰਾ, ਉਹਨਾਂ ਵੱਲੋਂ ਬਹੁਤ ਮੰਗ ਸੀਗੀ ਕਿ ਸਾਡੇ ਲਈ ਕੋਈ ਜਦੋਂ ਸਾਡਾ ਗਮੀ ਦਾ ਜਾਂ ਖੁਸ਼ੀ ਦਾ ਕੋਈ ਸਮਾਗਮ ਹੁੰਦਾ ਗਾ, ਸਾਡੇ ਲਈ ਕੋਈ ਪੈਲਸ ਹੈ ਨਹੀਂਗਾ, ਤਾਂ ਲਗਭਗ ਸਵਾ ਦੋ ਕਰੋੜ ਦੀ ਲਾਗਤ ਦੇ ਨਾਲ ਉਹ ਪੈਲਸ ਦਾ ਨੀਂਹ ਪੱਥਰ ਵੀ ਜਲਦੀ ਰੱਖਿਆ ਜਾਊਗਾ ਤਾਂ ਕਿ ਸਾਰੇ ਜਾਣੇ ਆਪਦੇ ਖੁਸ਼ੀ ਤੇ ਗਮੀ ਦੇ ਪ੍ਰੋਗਰਾਮ ਉੱਥੇ ਕਰ ਸਕਣ। ਸੋ ਸ਼ੁਰੂਆਤ ਮੈਂ ਸਮਝਦਾ ਅੱਜ ਤੋਂ ਇੱਥੇ ਪ੍ਰਧਾਨ ਚੁਣਿਆ ਗਿਆ ਤੇ ਨਾਲ ਦੀ ਨਾਲ ਕੰਮ ਦੀ ਸ਼ੁਰੂਆਤ ਵੀ ਅਸੀਂ ਅੱਜ ਹੀ ਕਰ ਕੀਤੀ ਹੈਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅ, ਦੇਖੋ, ਪ੍ਰਧਾਨਗੀ ਦੇ ਨਾਮ ਦਾ ਪ੍ਰਪੋਜ਼ ਜਸਪ੍ਰੀਤ ਸਿੰਘ ਅ, ਵਿਸਾਖਾ ਜੀ ਜਿਹਨਾਂ ਨੂੰ ਕਹਿ ਦਿੰਦੇ ਨੇ, ਉਹਨਾਂ ਵੱਲੋਂ ਅ, ਮਨਿੰਦਰ ਸਿੰਘ ਦੇ ਨਾਂ ਦਾ ਪ੍ਰਪੋਜ਼ ਕੀਤਾ ਗਿਆ ਔਰ ਬਲਵਿੰਦਰ ਸਿੰਘ ਨੇ ਉਹਨਾਂ ਨੂੰ ਤਾਇਦ ਕੀਤੀ। ਇਹਦੇ ਨਾਲ ਹੀ ਸਾਰਿਆਂ ਨੇ ਸਾਰਿਆਂ ਨੇ ਖੜ੍ਹੇ ਹੋ ਕੇ ਆਪਦੇ ਹੱਥ ਖੜ੍ਹੇ ਕਰਕੇ ਸਹਿਮਤੀ ਪ੍ਰਗਟ ਕੀਤੀ ਆ। ਸੋ ਇਸੇ ਤਰ੍ਹਾਂ ਵਾਈਸ ਪ੍ਰਧਾਨ ਦੀ ਪ੍ਰਕਿਰਿਆ ਹੋਈ, ਉਹਦੇ ਲਈ ਸੁਸ਼ੀਲ ਜੀ ਨੇ ਅ, ਨਾਂ ਦੀ ਪ੍ਰਪੋਜ਼, ਜਸਪ੍ਰੀਤ ਕੌਰ ਦੇ ਨਾਂ ਦੀ ਪ੍ਰਪੋਜ਼ ਕੀਤੀ ਔਰ ਦੂਸਰਾ ਅ, ਆਪਣੇ ਟੀਟੂ ਸ਼ਰਮਾ ਜੀ ਜਿਹੜੇ ਉਹਨਾਂ ਨੇ ਉਹਨਾਂ ਦੀ ਤਾਇਦ ਕੀਤੀ ਔਰ ਸਾਰਿਆਂ ਨੇ ਉਹਦੇ ਲਈ ਵੀ ਅ, ਸਹਿਮਤੀ ਪ੍ਰਗਟ ਕੀਤੀ ਹੈ। ਬਿਲਕੁਲ ਮੈਂ ਸਭ ਦਾ ਇਸੇ ਗੱਲ ਲਈ ਧੰਨਵਾਦ ਆ ਕਿ ਸਭ ਨੇ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਸਰਬਸੰਮਤੀ ਦਾ ਪ੍ਰਗਟਾਵਾ ਕੀਤਾ ਗਿਆ। ਸੋ ਮੈਂ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਸਾਰੇ ਦਿੜ੍ਹਬੇ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਇਮਾਨਦਾਰ ਜਿਹੜੇ ਸ਼ਾਂਤੀ ਦੇ ਪੁੰਜ ਨੇਗੇ ਉਹ ਐਮਸੀ ਚੁਣੇ ਨੇਗੇ, ਜਿਨ੍ਹਾਂ ਨੇ ਬਿਲਕੁਲ ਇਮਾਨਦਾਰੀ ਦੇ ਨਾਲ ਅੱਜ ਇਕਜੁੱਟਤਾ ਦਿਖਾਈ ਆ ਔਰ ਇਮਾਨਦਾਰੀ ਨਾਲ ਚੋਣ ਹੋਈ ਹੈਗੀ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਦਿੜ੍ਹਬਾ ਜਿਹੜਾ ਉਹ ਤਰੱਕੀ ਕਰ ਰਿਹਾ, ਦਿੜ੍ਹਬਾ ਅੱਗੇ ਵਧ ਰਿਹਾ। ਕਿਸੇ ਸਮੇਂ ਪਿਛੜੇਪਨ ਦਾ ਇਲਾਕਾ ਕਿਹਾ ਜਾਂਦਾ ਕਿ ਦਿੜ੍ਹਬਾ ਪਛੜਿਆ ਹੋਇਆ ਗਾ, ਸੋ ਪਛੜੇਪਨ ਦਾ ਦਾਗ ਜਿਹੜਾ ਅਸੀਂ ਮਿਟਾ ਦਿੱਤਾ ਗਾ ਔਰ ਦਿੜ੍ਹਬਾ ਹੁਣ ਤਰੱਕੀ ਦੀਆਂ ਲੀਹਾਂ ਤੇ ਆ। ਨੈਸ਼ਨਲ ਹਾਈਵੇ, ਸਟੇਟ ਹਾਈਵੇ, ਸਾਰੀਆਂ ਸੜਕਾਂ, ਸਾਰਾ ਕੁਝ ਲਗਾਤਾਰ ਜਿਹੜਾ ਉਹ ਬਣ ਵੀ ਰਿਹਾ ਔਰ ਤਰੱਕੀ ਕਰ ਰਿਹਾ।
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ। ਉਸ ਤੋਂ ਬਾਅਦ ਮੇਰੇ ਸਾਰੇ ਐਮਸੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਤੇ ਮੈਨੂੰ ਪ੍ਰਧਾਨ ਚੁਣਿਆ। ਮੈਂ ਵਾਅਦਾ ਕਰਦਾ ਸਾਰਿਆਂ ਨਾਲ, ਜਿਵੇਂ ਸਾਰੇ ਕਹਿਣਗੇ ਮੈਂ ਉਦਾਂ ਹੀ ਚੱਲਾਂਗਾ, ਇਹਨਾਂ ਨਾਲ ਰਲ ਮਿਲ ਕੇ ਸਾਰੇ ਕੰਮ ਕਰਾਂਗਾ। ਦਿੜਬੇ ਦਾ ਅਸੀਂ ਵਿਕਾਸ ਕਰਾਂਗੇ, ਸਾਰੇ ਜਾਣੇ ਰਲ ਕੇ ਕੰਮ ਕਰਾਂਗੇ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਦਿੜਬੇ ਵਿੱਚ ਆਉਣ ਦੇਵਾਂਗੇ। ਮੈਂ ਸਾਰੇ ਐਮਸੀਆਂ ਦਾ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਚੁਣਿਆ ਤੇ ਮੇਰੇ ਨਾਲ ਸਾਡੇ ਵਾਈਸ ਪ੍ਰਧਾਨ ਜਸਪ੍ਰੀਤ ਕੌਰ ਜੀ ਨੇ, ਇਹ ਸਾਰਿਆਂ ਨੇ ਇਹਨਾਂ ਨੂੰ ਵੀ ਸਹਿਮਤੀ ਨਾਲ ਚੁਣਿਆ। ਅਸੀਂ ਦੋਨੇ ਸਾਰਿਆਂ ਸਾਰੇ ਜਾਣਿਆਂ ਨਾਲ ਰਲ ਕੇ ਪੂਰਾ, ਬਿਲਕੁਲ ਬਿਲਕੁਲ ਜੀ, ਸਾਰੇ ਕੰਮ ਅਸੀਂ ਰਲ ਕੇ ਕਰਾਂਗੇ। ਸਾਰੇ ਜਾਣੇ ਤੇਰਾਂ ਦੇ ਤੇਰਾਂ ਜਾਣੇ ਇੱਕ ਮੁੱਠ ਹੋ ਕੇ ਕੰਮ ਕਰਾਂਗੇ ਸਾਰੇ। ਮੰਤਰੀ ਸਾਹਿਬ ਦਾ ਸਾਨੂੰ ਆਸ਼ੀਰਵਾਦ ਆ, ਉਹਨਾਂ ਨੇ ਗ੍ਰਾਂਟ ਕਿਸੇ ਵੀ ਕਮੀ ਨਹੀਂ ਛੱਡੀ ਕਦੇ, ਨਾ ਹੀ ਉਹ ਛੱਡਣਗੇ। ਜਿਵੇਂ ਕਿ ਉਹ ਦੱਸ ਕੇ ਹੀ ਗਏ ਨੇ ਤੁਹਾਨੂੰ ਸਾਰਿਆਂ ਨੂੰ, ਪੈਲਸ ਦਾ ਕੰਮ ਤੇ ਆਪਣਾ ਟੋਬਿਆਂ ਦੇ ਕੰਮ, ਇੱਕ ਨੰਬਰ ਵਾਰਡ ਦਾ, ਛੇ ਨੰਬਰ ਵਾਰਡ ਦਾ, ਦੋ ਨੰਬਰ ਵਾਰਡ ਦਾ, ਜਿੰਨੇ ਵੀ ਬਾਰਾਂ ਤੇਰਾਂ ਨੰਬਰ ਵਾਰਡ 'ਚ ਆਪਣੇ ਪੈਲਸ ਬਣਨਾ ਹੈ, ਸਾਰੇ ਕੰਮ ਜਲਦੀ ਅਸੀਂ ਸ਼ੁਰੂ ਕਰਾਵਾਂਗੇ। ਸਟੇਡੀਅਮ ਬਣਨਾ ਹੈ, ਉਹਦੀ ਜਲਦੀ ਸ਼ੁਰੂਆਤ ਕਰਾਂਗੇ। ਸਾਰੇ ਕੰਮ ਅਸੀਂ ਪਹਿਲ ਦੇ ਆਧਾਰ ਤੇ ਸਾਰੇ ਕਰਾਂਗੇ। ਸਾਰੇ ਅਸੀਂ ਇਕੱਠੇ ਹਾਂ, ਸਾਰੇ ਭਰਾ, ਸਾਡਾ ਵੱਡਾ ਭਰਾ ਰਜੇਸ਼ ਗੋਪ ਜੀ ਜੀ ਜਸਪ੍ਰੀਤ ਜੀ, ਸੁਸ਼ੀਲ ਜੀ, ਟੀ- ਟੀਟੂ ਜੀ, ਸਾਰੇ ਸਾਡੇ ਭੈਣਾਂ ਮੇਰੀਆਂ ਭਰਜਾਈਆਂ, ਸਾਰਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ।